ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੈਂ ਸਵੇਰੇ ਉੱਠਿਆ ਸੀ ਤੇ ਸਵੇਰੇ ਫੋਨ ਦੇਖਿਆ ਤੇ ਇੱਕ ਵੀਡੀਓ ਸਾਹਮਣੇ ਆਈ, ਜਿਸ ਨੂੰ ਦੇਖ ਕੇ ਦਿਲ ਕੰਬ ਗਿਆ, ਰੂਹ ਕੰਬ ਗਈ ਸੀ। ਅੱਜ ਜਿਹੜੀ ਤੁਸੀਂ ਥੱਲੇ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ, ਇੱਕ ਛੋਟੀ ਜਿਹੀ ਬੱਚੀ ਜੋ ਕਿ ਮਸਾਂ ਹੀ ਅਜੇ ਮੈਨੂੰ ਲੱਗਦਾ ਕਿ ਸਵਾ ਕੁ ਮਹੀਨੇ ਦੀ ਹੋਊਗੀ, ਤੇ ਉਹਨੂੰ ਪ੍ਰਭ ਆਸਰੇ ਸੰਸਥਾ ਦੇ ਪੰਘੂੜੇ ਵਿੱਚ ਕੋਈ ਛੱਡ ਗਿਆ। ਯਾਰ, ਕਿੰਨਾ ਦਿਲ ਉਹਦਾ ਵੱਡਾ ਹੋਊਗਾ, ਕਿੰਨਾ ਜਿਗਰਾ ਹੋਊਗਾ ਜਿਹੜਾ ਆਪਣੀ ਛੋਟੀ ਜਿਹੀ ਬੱਚੀ ਨੂੰ ਪੰਘੂੜੇ ਵਿੱਚ ਛੱਡ ਗਿਆ। ਆਪਾਂ ਨਾ ਇੱਕ ਛੋਟਾ ਜਿਹਾ ਕੁੱਤਾ ਪਾਲਦੇ ਹਾਂ, ਨਿੱਕਾ ਜਿਹਾ, ਤੇ ਉਹਨੂੰ ਕਿਤੇ ਦੂਰ ਆਪਾਂ ਸੋਚੀਏ ਨਾ ਕਿ ਅਸੀਂ ਇਹਨੂੰ ਛੱਡ ਆਈਏ, ਯਾਰ ਦਿਲ ਨੂੰ ਹੌਲ ਪੈਂਦੇ ਕਿ ਨਹੀਂ ਯਾਰ, ਬੱਚਾ ਆਪਾਂ ਪਾਲਿਆ ਛੋਟਾ ਜਿਹਾ, ਦੇਖੂਗਾ ਉਹ ਸਾਡੇ ਵੱਲ ਕਿ ਮੈਨੂੰ ਛੱਡ ਕੇ ਚਲੇ ਗਏ। ਕਿੰਨਾ ਵੱਡਾ ਦਿਲ ਹੋਊਗਾ ਨਾ ਉਸ ਇਨਸਾਨ ਦਾ ਜੋ ਛੋਟੀ ਜਿਹੀ ਬੱਚੀ ਨੂੰ ਪੰਘੂੜੇ ਦੇ ਵਿੱਚ ਸੁੱਤੀ ਪਈ ਨੂੰ ਛੱਡ ਗਏ ਯਾਰ। ਓਏ ਹੋਏ ਹੋਏ, ਮੇਰੇ ਕੋਲ ਤਾਂ ਬੋਲਿਆ ਨਹੀਂ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਇਹ ਬੱਚੀ ਨੂੰ ਛੱਡ ਗਏ ਆ। ਲੋਕੀ ਕਹਿੰਦੇ ਨੇ ਕਲਯੁੱਗ ਆ ਜੀ, ਕਲਯੁੱਗ। ਮੈਨੂੰ ਲੱਗਦਾ ਜਿੰਨੀ ਛੋਟੀ ਪਿਆਰੀ ਬੱਚੀ ਤੁਸੀਂ ਦੇਖ ਰਹੇ ਹੋ ਨਾ ਵੀਡੀਓ 'ਚ, ਕਲਯੁੱਗ ਵੀ ਹੁੰਦਾ ਨਾ ਉੱਥੇ, ਉਹਨੂੰ ਗਲ ਨਾਲ ਲਾ ਲੈਂਦਾ, ਚੁੱਕ ਲੈਂਦਾ ਉਹਨੂੰ, ਪਿਆਰ ਕਰਦਾ ਉਸਨੂੰ। ਮੇਰੀ ਵੀ ਇੱਕ ਛੋਟੀ ਜਿਹੀ ਧੀ ਆ, ਜਿੰਨਾ ਤੱਕ ਮੈਂ ਉਹਨੂੰ ਦੇਖਾਂ ਨਾ, ਪਿਆਰ ਨਾ ਕਰਾਂ, ਦਿਲ ਨਹੀਂ ਲੱਗਦਾ। ਡਿਊਟੀ 'ਤੇ ਆ ਜਾਣਾ, ਧਿਆਨ ਉਸ ਦੇ ਵਿੱਚ ਹੀ ਰਹਿੰਦਾ ਵਾ, ਖੇਡਦੀ ਹੋਈ ਹੋਊਗੀ, ਕੀ ਕਰਦੀ ਹੋਊਗੀ, ਰੋਂਦੀ ਹੋਊਗੀ। ਰਾਤ ਨੂੰ ਕਿਤੇ ਬਿਮਾਰ ਹੋ ਜੇ ਤਾਂ ਰੋਏ ਤੇ ਸਾਰੀ ਰਾਤ ਆਪਾਂ ਸੌਂਦੇ ਨਹੀਂ ਕਿ ਯਾਰ ਇਹਨੂੰ ਕੀ ਹੋ ਗਿਆ, ਕਿਉਂ ਰੋ ਰਹੀ ਹੈ। ਪਰ ਯਾਰ ਇੰਨਾ ਵੱਡਾ ਦਿਲ, ਧੰਨ ਆ ਉਹ ਯਾਰ ਜਿਹੜੇ ਬੱਚੇ ਨੂੰ ਛੱਡ ਕੇ ਚੱਲ ਗਏ। ਉਹਨਾਂ ਨੂੰ ਲੱਗਦਾ ਹੈ ਕਿ ਇਹ ਚੋਰੀ ਚੋਰੀ ਇੱਥੇ ਪੰਘੂੜੇ ਵਿੱਚ ਛੱਡ ਗਏ ਆ, ਪਰ ਸਾਨੂੰ ਕੋਈ ਦੇਖ ਨਹੀਂ ਰਿਹਾ। ਬਟ ਵੀਰੇ, ਵਾਹਿਗੁਰੂ ਸਭ ਕੁਛ ਦੇਖ ਰਿਹਾ, ਸਭ ਕੁਝ ਨੋਟ ਕਰ ਰਿਹਾ, ਲਿਖ ਰਿਹਾ, ਬਿਨ ਬੋਲਿਆਂ ਸਭ ਕੁਛ ਜਾਣਦਾ ਉਹ। ਪਰ ਸਾਨੂੰ ਇੱਕ ਵਹਿਮ ਹੈ ਕਿ ਸਾਨੂੰ ਕੋਈ ਦੇਖ ਨਹੀਂ ਰਿਹਾ, ਅਸੀਂ ਬੱਚੀ ਨੂੰ ਛੱਡ ਕੇ ਚਲ ਜਾਂਗੇ, ਆਪੇ ਪਲ ਜੂਗੀ। ਕਿਉਂ ਕਰਦੇ ਇੱਦਾਂ ਦੇ ਕੰਮ ਯਾਰ? ਕਿਉਂ ਤੁਹਾਡੇ ਦਿਲ 'ਚ ਤਰਸ ਨਹੀਂ ਆਇਆ ਉਸ ਬੱਚੀ ਨੂੰ ਛੱਡਣ ਲੱਗਿਆ ਉੱਥੇ? ਕਿਉਂ ਤੁਹਾਡੇ ਮਨ 'ਚ ਖਿਆਲ ਨਹੀਂ ਆਇਆ ਕਿ ਬੱਚੀ ਨੂੰ ਕੋਈ ਕੁੱਤਾ ਲੈ ਜਾਊਗਾ, ਕੋਈ ਜਾਨਵਰ ਖਾ ਜਾਊਗਾ? ਤਰਸ ਨਹੀਂ ਤੁਸੀਂ ਚਾਹੁੰਦੇ, ਪਹਿਲਾਂ ਹੀ ਸੋਚ ਲੈਂਦੇ, ਬੇਬੀ ਪਲੈਨਿੰਗ ਕਰ ਲੈਂਦੇ, ਘਰ ਵਿੱਚ ਫੈਮਿਲੀ ਪਲੈਨਿੰਗ ਕਰ ਲੈਂਦੇ ਕਿ ਹਾਂ ਬੇਬੀ ਕਰਨਾ ਜਾਂ ਨਹੀਂ ਕਰਨਾ। ਕਿਉਂ ਤੁਸੀਂ ਇੱਦਾਂ ਦੇ ਕੰਮ ਕਰਦੇ ਹੋ? ਚਲੋ ਵਾਹਿਗੁਰੂ ਮਿਹਰ ਕਰੇ, ਇਹ ਬੱਚੀ ਵੱਡੀ ਹੋ ਕੇ ਖੂਬ ਤਰੱਕੀ ਕਰੇ, ਪੜ੍ਹੇ ਲਿਖੇ। ਵੈਸੇ ਕਹਿਣ ਨੂੰ ਦਿਲ ਤੇ ਨਹੀਂ ਕਰਦਾ। ਆਪਣੇ ਮਾਂ ਪਿਓ ਜਿਹੜੇ ਇਹਨੂੰ ਛੱਡ ਗਏ, ਉਹਨਾਂ ਦਾ ਨਾਮ ਵੀ ਰੋਸ਼ਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।